ਦੇ ਨਜ਼ਦੀਕੀ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਨੇ ਇੱਕ ਟੈਟੂ ਬਣਾਉਣ ਵਾਲੇ ਤੇ ਆਪਣੀ ਪਤਨੀ ਨੂੰ ਜ਼ਬਰਦਸਤੀ ਲੈ ਕੇ ਜਾਣ ਦਾ ਇਲਜ਼ਾਮ ਲਗਾਇਆ ਸੀ। ਪੁਲਿਸ ਨੇ ਦੱਸਿਆ ਕਿ ਉਸ ਦੀ ਪਤਨੀ, ਜੋ ਕਿ ਦੋ ਬੱਚਿਆਂ ਦੀ ਮਾਂ ਵੀ ਹੈ, ਟੈਟੂ ਬਣਾਉਣਾ ਸਿੱਖਣ ਜਾਂਦੀ ਸੀ ਅਤੇ ਉਸ ਨੂੰ ਟੈਟੂ ਸਿਖਾਉਣ ਵਾਲਾ ਜ਼ਬਰਦਸਤੀ ਲੈ ਕੇ ਗਿਆ, ਜਦਕਿ ਹੁਣ ਉਸ ਦੀ ਪਤਨੀ ਵੀ ਕੈਮਰੇ ਦੇ ਸਾਹਮਣੇ ਆ ਗਈ ਹੈ। ਪਤੀ ਤੇ ਇਲਜ਼ਾਮਾਂ ਨੂੰ ਝੂਠ ਦੱਸਦਿਆਂ ਹੋਇਆ ਉਲਟਾ ਆਪਣੇ ਹੀ ਪਤੀ ਤੇ ਦੋਸ਼ ਲਗਾਇਆ ਉਸਨੇ ਕਿ ਉਸ ਦਾ ਪਤੀ ਉਸ ਨਾਲ ਮਾਰਕੁਟਾਈ ਕਰਦਾ ਹੈ ਤੇ ਉਹ ਪਿਛਲੇ 4 ਦਿਨਾਂ ਤੋਂ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਵਿਖੇ ਰਹਿ ਰਹੀ ਸੀ।
ਮੈਂ ਉੱਥੇ ਜੋਬ ਕਰਦੀ ਸੀ ਟੈਟੂ ਸਟੂਡੀਓ 'ਚ। 5000 ਰੁਪਇਆ ਮੈਨੂੰ ਸੈਲਰੀ ਮਿਲਦੀ ਸੀ। ਮੇਰੇ ਹਸਬੈਂਡ ਖੁਦ ਮੈਨੂੰ ਛੱਡ ਕੇ ਆਉਂਦੇ ਸੀ ਤੇ ਖੁਦ ਮੈਨੂੰ ਲੈ ਕੇ ਆਉਂਦੇ ਸੀ ਤੇ ਉਹ ਜਸਟ ਮੇਰਾ ਫਰੈਂਡ ਹੈਗਾ ਸੀ, ਉਸ ਤੋਂ ਅੱਗੇ ਕੁਝ ਵੀ ਨਹੀਂ। ਉਹਦੇ ਨਾਲ ਨਹੀਂ ਗਈ। ਮੇਰੀ ਸੈਲਰੀ ਰਹਿੰਦੀ ਸੀ ਉਹ ਕੋਲ 5000 ਰੁਪਇਆ। ਮੈਂ ਉਹਨੂੰ ਫੋਨ ਕੀਤਾ ਵਾ, ਆ ਕੇ ਉਹਨੇ ਮੈਨੂੰ ਸੈਲਰੀ ਦਿੱਤੀ ਆ ਤੇ ਫਿਰ ਮਤਲਬ ਕਿ ਮੈਂ ਅੰਮ੍ਰਿਤਸਰ ਚਲ ਗਈ ਹਾਂ। 5-6 ਦਿਨ ਹੋ ਗਏ ਮੈਂ ਉੱਥੇ ਰਹਿਣ ਦਰਬਾਰ ਸਾਹਿਬ ਹੀ। ਮੇਰੇ ਨਾਲ ਮਾਰ ਕੁਟਾਈ ਕੀਤੀ ਆ। ਮੇਰੇ ਹੱਥਾਂ 'ਤੇ ਸੱਟਾਂ ਦੇ ਨਿਸ਼ਾਨ ਵੀ ਹੈਗੇ ਆ, ਦੋਵਾਂ ਹੱਥਾਂ ਤੇ ਹੈਗੇ ਆ, ਇੱਕ ਪੈਰ ਤੇ ਵੀ ਆ ਤੇ ਲੱਤਾਂ ਤੇ ਵੀ ਹੈਗੇ ਆ। ਉਸ ਬਾਰੇ ਮੈਂ ਪਰਚਾ ਦਿੱਤਾ ਸੀ, ਆ ਦੇਖੋ, ਤੇ ਉਹਨਾਂ ਨੇ ਇੱਥੋਂ ਤੱਕ ਕਿ ਜ਼ਬਰਦਸਤੀ ਉਹ ਮੁੰਡੇ